ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਪਾਣੀ ਲੈਣ ਗਏ ਜੀ ਪਹਿਲਾਂ ਦੀ ਭਰ ਰੱਖੀ ਹੈ ਬਾਹਰ ਜਾਣੀ ਥੋੜੀ ਹੈ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਦੇਖ ਕੇ ਥੋੜਾ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਾਘਾ ਵਿਖੇ ਸੰਤ ਮਹਾਂਪੁਰਖ ਬਾਬਾ ਪਾਲ ਦਾਸ ਜੀਆਂ ਦੇ ਡੇਰੇ ਦੇ ਵਿੱਚ ਬਾਬਾ ਪਾਲ ਦਾਸ ਜੀਆਂ ਦੀ ਬਰਸੀ ਨੂੰ ਮੁੱਖ ਰੱਖ ਕੇ ਸਮੂਹ ਨਗਰ ਨਿਵਾਸੀ ਪਿੰਡ ਬਾਘਾ ਦੀਆਂ ਸੰਗਤਾਂ ਵੱਲੋਂ ਤੇ ਹੋਰ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਜੋ ਇੱਥੇ ਹਰ ਸਾਲ ਦੀ ਤਰ੍ਹਾਂ ਬਰਸੀ ਮਨਾਈ ਜਾਂਦੀ ਹੈ, ਅੱਜ ਬਾਬਾ ਪਾਲ ਦਾਸ ਜੀਆਂ ਦੇ ਡੇਰੇ ਦੇ ਵਿੱਚ ਇੱਧਰ ਸ਼੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਪ੍ਰਕਾਸ਼ ਹੋਈ ਹੈ। ਬਾਰਾਂ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹਨ, ਅੱਜ ਪ੍ਰਕਾਸ਼ ਹੋਏ ਹਨ ਅਤੇ ਕੱਲ੍ਹ ਨੂੰ ਮੱਧ ਦੀ ਅਰਦਾਸ ਹੈ, ਪਰਸੋਂ ਭੋਗ ਪੈਣੇ ਹੈ। ਸੋ ਅੱਜ ਤੋਂ ਸੰਗਤਾਂ ਸੇਵਾ ਕਰ ਰਹੀਆਂ ਨੇ ਇੱਕ ਪਾਸੇ, ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਾਪ ਚੱਲ ਰਹੇ ਨੇ। ਚਲੋ ਆਪਾਂ ਜਾ ਕੇ ਦਰਸ਼ਨ ਦਿਦਾਰੇ ਕਰਦੇ ਹਾਂ। ਗੁਰੂ ਸ੍ਰੀ ਅਖੰਡ ਪਾਠ ਸਾਹਿਬ ਅੱਜ ਇੱਥੇ ਪ੍ਰਕਾਸ਼ ਹੋਏ ਹਨ।
ਮਾਨਕ ਲਾਲ ਨਾਮ ਰਤਨ ਪਦਾਰਥ ਹੀਰ, ਸੱਚ ਵਖਰ ਤਨ ਨਾਮ ਹੈ, ਕਟ ਕਟ ਗਹਿਰ ਗੰਭੀਰ। ਨਾਨਕ ਗੁਰਮੁਖ ਪਾਈਐ, ਦਇਆ ਕਰੇ ਹਰ ਹੀਰ। ਸ੍ਰੀ ਰਾਗ ਮਹੱਲਾ ਪਹਿਲਾ। ਪਰਮੇ ਪਾਹੇ ਨਾ ਭਿਜਵੈ, ਜੇ ਪਵੈ ਦਸੰਤਰ ਦੇਸ। ਅੰਤਰ ਮਹਿਲ ਨਾ ਉਤਰੈ, ਤ੍ਰਿਗ ਜੀਵਨ ਤ੍ਰਿਗ ਵੇਸ। ਹੋਰ ਕਿਤੈ ਭਗਤ ਨਾ ਹੋਵਈ, ਬਿਨ ਸਤਿਗੁਰ ਕੇ ਸੁਖ ਪਾਇਆ, ਮਿਲ ਚੱਲੈ ਚੱਲ ਸਮਾਏ। ਜਿਨ ਹਰ ਹਰ ਨਾਮ ਨ ਚੇਤਿਓ, ਸੁਖ ਔਗਣ ਆਵੈ ਜਾਏ। ਜਿਸ ਸਤਿਗੁਰ ਪੁਰਖ ਨ ਭੇਟਿਓ, ਸੋ ਭਉ ਜਲ ਬਚਿਆ ਬਚਾਏ। ਇਹੋ ਮਾਨਕ ਜੀਉ ਨਿਰਮੋਲ ਹੈ, ਇਉ ਕੌਡੀ ਬਦਲੈ ਜਾਏ। ਜਿਨਾ ਸਤਿਗੁਰ ਰਸ ਮਿਲੈ, ਸੇ ਪੂਰੇ ਪੁਰਖ ਸੁਜਾਨ।
ਇਹ ਸਮਾਧੀ ਹੈ ਬਾਬੇ ਦੀ। ਅਗਲਾ ਕਹਿੰਦਾ ਬਾਬੇ ਦੀ ਸਮਾਧ ਨਹੀਂ ਹੁੰਦੀ।
ਇਸ ਹਰ ਸੇਵੇ ਕਿਆ ਜਗ ਕਰੇ।
ਨਹੀਂ
ਨਾਹਾ ਹਰ ਜਪ ਲਾਹਾ ਅਗਲਾ, ਨਿਰਭਉ ਹਰ ਮਨ ਮਾਹਾ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਕਨ ਜੋ ਗਿਆਨ
ਬਸ ਹੁਣ ਮਨਾਏ ਮਾਈਆਂ।
ਅਗੇ ਸੇ ਉਬਰੇ ਸੂਤੇ ਗਏ ਮੁਹਾਇ। ਸੱਚਾ ਸ਼ਬਦ ਨਾ ਪਛਾਣਿਆ, ਸੁਪਨਾ ਗਿਆ ਵਿਹਾਏ।
ਮਾਨਕ ਠੀਕ ਹੈ ਜੀ, ਠੀਕ ਹੈ, ਵਧੀਆ ਬਈ।
ਨੀਵੇਂ ਕਰ ਕਾ ਪੰਗਾ ਜਿਉ ਆਇਆ ਹੈ, ਹਉਮੈ ਵਿੱਚ ਕਹਿ ਨਾ ਜਾਏ।
ਮਸ਼ਾਣੇ
ਗੁਰ ਕੈ ਸ਼ਬਦ ਪਛਾਣੀਐ, ਦੁਖ ਹਉਮੈ ਵਿੱਚੋਂ ਗਵਾਏ।
ਬਸ ਬਸ ਬਸ।
ਸਤਿਗੁਰ।
ਆਈਐ, ਦਇਆ ਕਰੇ ਹਰ ਹੀਰ। ਸ੍ਰੀ ਰਾਗ ਮਹੱਲਾ ਪਹਿਲਾ। ਪਰਮੇ ਪਾਹੇ ਨਾ ਭੇਜਵੈ, ਜੇ ਪਵੈ ਦਸੰਤਰ ਦੇਸ। ਜਿਸ ਸਤਿਗੁਰ ਪੁਰਖ ਨ ਭੇਟਿਓ, ਸੋ ਭਉ ਜਲ ਬਚਿਆ ਬਚਾਏ। ਇਹੋ ਮਾਨਕ ਜੀਉ ਨਿਰਮੋਲ ਹੈ, ਇਉ ਕੌਡੀ ਬਦਲੈ ਜਾਏ। ਜਿਨਾ ਸਤਿਗੁਰ ਰਸ ਮਿਲੈ, ਸੇ ਪੂਰੇ ਪੁਰਖ ਸੁਜਾਨ। ਗੁਰ ਮਿਲ ਭਉ ਜਲ ਲੰਘੀਐ।